Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ ਅਪਡੇਟ ਦੇ ਵਿੱਚ ਆਪਾਂ ਤੁਹਾਡੇ ਲਈ ਨਗਰ ਨਿਗਮ ਜਲੰਧਰ ਦੀ ਭਰਤੀ 2026 ਬਾਰੇ ਜਾਣਕਾਰੀ ਲੈ ਕੇ ਆਏ ਹਾਂ। ਇਸ ਭਰਤੀ ਦੇ ਵਿੱਚ ਟੋਟਲ 1196 ਪੋਸਟਾਂ ਨੇ ਅਤੇ ਇਹ ਭਰਤੀ ਉਹਨਾਂ ਲਈ ਹੈ ਜਿਨ੍ਹਾਂ ਨੇ 8ਵੀਂ ਪਾਸ ਕੀਤੀ ਹੋਈ ਹੈ ਜਾਂ ਫਿਰ ਉਹ ਅਨਪੜ੍ਹ ਨੇ, ਯਾਨੀ ਕਿ ਅਨਪੜ੍ਹ ਵੀ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਨੇ। ਇਸ ਭਰਤੀ ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਦੀ ਕਿੰਨੀਆਂ-ਕਿੰਨੀਆਂ ਵੈਕੈਂਸੀਆਂ ਨੇ, ਕਿੰਨੀ ਤਨਖਾਹ ਹੋਵੇਗੀ ਇਸ ਭਰਤੀ ਦੇ ਵਿੱਚ, ਕਿੰਨੀ ਉਮਰ ਸੀਮਾ ਰੱਖੀ ਗਈ ਹੈ ਇਸ ਭਰਤੀ ਦੇ ਲਈ ਤੇ ਕਿਵੇਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਵੀਡੀਓ ਦੇ ਵੱਲ ਅਤੇ ਵੇਖਦੇ ਹਾਂ ਸਾਰੀ ਜਾਣਕਾਰੀ। ਇਹ ਭਰਤੀ ਨਗਰ ਨਿਗਮ ਜਲੰਧਰ ਵੱਲੋਂ ਕੰਡਕਟ ਕੀਤੀ ਗਈ ਹੈ ਅਤੇ ਇਸ ਭਰਤੀ ਦੇ ਵਿੱਚ ਟੋਟਲ 1196 ਪੋਸਟਾਂ ਨੇ। ਪਹਿਲੀ ਪੋਸਟ ਇਸ ਦੇ ਵਿੱਚ safai sewak ਦੀ ਹੈ, ਜਿਸ ਦੀਆਂ 440 ਵੈਕੈਂਸੀਆਂ ਨੇ। ਤਨਖਾਹ ਇਸ ਦੇ ਵਿੱਚ 18,000 ਰੁਪਏ, ਯਾਨੀ ਕਿ 7ਵੇਂ ਪੇ ਕਮਿਸ਼ਨ ਦੇ ਹਿਸਾਬ ਨਾਲ ਮਿਲੇਗੀ। ਯੋਗਤਾ ਇਸ ਪੋਸਟ ਦੇ ਲਈ ਕੋਈ ਨਹੀਂ ਰੱਖੀ ਗਈ ਹੈ। ਅਪਲਾਈ ਕਰਨ ਵਾਲੇ ਵਿਅਕਤੀ ਨੂੰ ਬਸ ਸਿਰਫ ਪੜ੍ਹਨਾ ਤੇ ਲਿਖਣਾ ਆਉਂਦਾ ਹੋਵੇ। ਜੇਕਰ ਉਸ ਨੇ ਪਹਿਲਾਂ ਕਿਸੇ ਵੀ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਦੇ ਵਿੱਚ ਕੰਮ ਕੀਤਾ ਹੈ ਤਾਂ ਉਸ ਸੰਸਥਾ ਤੋਂ ਜਾਰੀ ਤਸਦੀਕਸ਼ੁਦਾ ਸਰਟੀਫਿਕੇਟ ਨਾਲ ਨੱਥੀ ਕੀਤਾ ਜਾਵੇ ਐਪਲੀਕੇਸ਼ਨ ਦੇ ਨਾਲ। ਦੂਸਰੀ ਵੈਕੈਂਸੀ ਹੈ ਜੀ ਸੀਵਰਮੈਨ ਦੀ। ਇਸ ਦੀਆਂ ਕੁੱਲ 165 ਵੈਕੈਂਸੀਆਂ ਨੇ। ਇਸ ਦੇ ਵਿੱਚ ਵੀ ਯੋਗਤਾ ਸੇਮ ਰੱਖੀ ਗਈ ਹੈ ਅਤੇ ਤਨਖਾਹ ਵੀ ਤੁਹਾਡੀ ਸੇਮ ਹੋਵੇਗੀ, 18,000 ਰੁਪਏ ਪ੍ਰਤੀ ਮਹੀਨਾ ਇਸ ਦੇ ਵਿੱਚ ਮਿਲੇਗੀ ਅਤੇ ਯੋਗਤਾ ਇਸ ਦੇ ਵਿੱਚ ਕੁਝ ਨਹੀਂ ਰੱਖੀ ਗਈ ਹੈ, ਸਿਰਫ ਪੜ੍ਹਨਾ ਅਤੇ ਲਿਖਣਾ ਆਉਂਦਾ ਹੋਵੇ ਅਤੇ ਕਿਸੇ ਵੀ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਦੇ ਵਿੱਚ ਪਹਿਲਾਂ ਕੰਮ ਕੀਤਾ ਹੈ ਤਾਂ ਉਸ ਦਾ ਐਕਸਪੀਰੀਅੰਸ ਸਰਟੀਫਿਕੇਟ ਹੋਵੇ ਕੋਲ ਇਹਨਾਂ ਦੇ। ਤੀਜੀ ਵੈਕੈਂਸੀ ਆ ਗਈ ਜੀ ਗਾਰਡਨ ਬੇਲਦਾਰ, ਜਾਣੀ ਕਿ ਮਾਲੀ ਦੀ। ਇਸ ਦੀਆਂ 406 ਵੈਕੈਂਸੀਆਂ ਨੇ। ਤਨਖਾਹ ਇਸ ਦੇ ਵਿੱਚ ਵੀ 18,000 ਮਿਲੇਗੀ, ਪ੍ਰਤੀ ਮਹੀਨਾ 18,000 ਰੁਪਏ ਤਨਖਾਹ ਰੱਖੀ ਗਈ ਹੈ ਅਤੇ ਯੋਗਤਾ ਇਸ ਦੇ ਵਿੱਚ ਘੱਟੋ ਘੱਟ 8ਵੀਂ ਪਾਸ ਹੋਣੀ ਜ਼ਰੂਰੀ ਹੈ ਅਤੇ Punjabi ਵਿਸ਼ੇ ਦੇ ਨਾਲ 8ਵੀਂ ਪਾਸ ਕੀਤੀ ਹੋਣੀ ਜ਼ਰੂਰੀ ਹੈ। ਜੇਕਰ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਕਿਸੇ ਸਰਕਾਰੀ ਸੰਸਥਾ ਤੋਂ ਗਾਰਡਨਿੰਗ ਦਾ ਕੋਰਸ, ਯਾਨੀ ਕਿ ਮਾਲੀ ਦਾ ਕੋਰਸ ਕੀਤਾ ਹੋਇਆ ਹੈ ਤਾਂ ਉਸ ਦਾ ਸਰਟੀਫਿਕੇਟ ਨਾਲ ਐਪਲੀਕੇਸ਼ਨ ਤੇ ਨੱਥੀ ਕੀਤਾ ਜਾਵੇ ਅਤੇ ਜੇਕਰ ਪਹਿਲਾਂ ਕਿਸੇ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਦੇ ਵਿੱਚ ਕੰਮ ਕੀਤਾ ਹੈ ਤਾਂ ਉਸ ਦਾ ਐਕਸਪੀਰੀਅੰਸ ਸਰਟੀਫਿਕੇਟ ਵੀ ਨਾਲ ਐਪਲੀਕੇਸ਼ਨ ਦੇ ਨੱਥੀ ਕੀਤਾ ਜਾਵੇ। ਅਗਲੀ ਪੋਸਟ ਆ ਗਈ ਜੀ ਰੋਡ ਬੇਲਦਾਰ ਦੀ। ਇਸ ਦੇ ਵਿੱਚ ਕੁੱਲ 160 ਵੈਕੈਂਸੀਆਂ ਨੇ ਅਤੇ ਇਸ ਦੇ ਵਿੱਚ ਤਨਖਾਹ ਤੁਹਾਨੂੰ 18,000 ਰੁਪਏ ਪ੍ਰਤੀ ਮਹੀਨਾ ਹੀ ਮਿਲੇਗੀ। ਯੋਗਤਾ ਇਸ ਦੇ ਲਈ ਵੀ ਘੱਟੋ ਘੱਟ 8ਵੀਂ ਪਾਸ ਹੋਣੀ ਜ਼ਰੂਰੀ ਹੈ ਅਤੇ 8ਵੀਂ ਪਾਸ Punjabi ਵਿਸ਼ੇ ਦੇ ਨਾਲ ਪਾਸ ਕੀਤੀ ਹੋਵੇ। ਅਪਲਾਈ ਕਰਨ ਵਾਲੇ ਵਿਅਕਤੀ ਨੇ ਜੇਕਰ ਪਹਿਲਾਂ ਕਿਸੇ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਦੇ ਵਿੱਚ ਕੰਮ ਕੀਤਾ ਹੈ ਤਾਂ ਉਸ ਦਾ ਐਕਸਪੀਰੀਅੰਸ ਸਰਟੀਫਿਕੇਟ ਐਪਲੀਕੇਸ਼ਨ ਦੇ ਨਾਲ ਨੱਥੀ ਕੀਤਾ ਜਾਵੇ। ਅਗਲੀ ਪੋਸਟ ਆ ਗਈ ਜੀ ਫਿਟਰ ਕੂਲੀ ਦੀ। ਇਸ ਦੇ ਵਿੱਚ ਕੁੱਲ 25 ਵੈਕੈਂਸੀਆਂ ਨੇ ਅਤੇ ਇਸ ਦੇ ਵਿੱਚ ਤਨਖਾਹ ਤੁਹਾਨੂੰ 18,000 ਰੁਪਏ ਪ੍ਰਤੀ ਮਹੀਨਾ ਮਿਲੇਗੀ।
ਅਤੇ ਇਸ ਦੇ ਵਿੱਚ ਯੋਗਤਾ ਘੱਟੋ ਘੱਟ 8ਵੀਂ ਪਾਸ Punjabi ਵਿਸ਼ੇ ਦੇ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਹੈ। ਜੇਕਰ ਪਹਿਲਾਂ ਕਿਸੇ ਸਰਕਾਰੀ ਜਾਂ ਅਰਧ ਸਰਕਾਰੀ ਸੰਸਥਾ ਦੇ ਵਿੱਚ ਕੰਮ ਕੀਤਾ ਹੈ ਤਾਂ ਉਸ ਦਾ ਐਕਸਪੀਰੀਅੰਸ ਸਰਟੀਫਿਕੇਟ ਐਪਲੀਕੇਸ਼ਨ ਦੇ ਨਾਲ ਨੱਥੀ ਕੀਤਾ ਜਾਵੇ। ਉਮਰ ਸੀਮਾ ਇਸ ਭਰਤੀ ਦੇ ਲਈ ਘੱਟੋ ਘੱਟ 18 ਸਾਲ ਹੋਣੀ ਜ਼ਰੂਰੀ ਹੈ। ਮਿਤੀ 1/1/2026 ਨੂੰ 18 ਸਾਲ ਤੱਕ ਦੀ ਹੋਣੀ ਜ਼ਰੂਰੀ ਹੈ ਘੱਟੋ ਘੱਟ ਅਤੇ ਵੱਧ ਤੋਂ ਵੱਧ ਉਮਰ ਜੋ ਰੱਖੀ ਗਈ ਹੈ, ਉਹ ਜਨਰਲ ਕੈਟਾਗਰੀ ਲਈ 37 ਸਾਲ ਹੋਣੀ ਜ਼ਰੂਰੀ ਹੈ। 37 ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ ਅਤੇ ਘੱਟੋ ਘੱਟ 18 ਸਾਲ ਹੋਣੀ ਜ਼ਰੂਰੀ ਹੈ ਅਤੇ SC ST ਲਈ ਘੱਟੋ ਘੱਟ ਉਮਰ 18 ਸਾਲ ਅਤੇ ਵੱਧ ਤੋਂ ਵੱਧ ਉਮਰ 42 ਸਾਲ ਹੋਣੀ ਜ਼ਰੂਰੀ ਹੈ। ਸੈਂਟਰ ਜਾਂ ਸਟੇਟ ਸਰਕਾਰ ਦੇ ਕਰਮਚਾਰੀਆਂ ਨੂੰ ਉਮਰ ਦੀ ਸੀਮਾ ਜੋ ਰੱਖੀ ਗਈ ਹੈ, ਉਹ ਘੱਟੋ ਘੱਟ 18 ਸਾਲ ਅਤੇ ਵੱਧ ਤੋਂ ਵੱਧ 45 ਸਾਲ ਤੱਕ ਦੀ ਹੋਵੇਗੀ। ਹੈਂਡੀਕੈਪ ਯਾਨੀ ਕਿ ਦਿਵਿਆਂਗ ਉਮੀਦਵਾਰਾਂ ਲਈ ਉਮਰ ਸੀਮਾ ਜੋ ਰੱਖੀ ਗਈ ਹੈ, ਉਹ ਘੱਟੋ ਘੱਟ 18 ਸਾਲ ਅਤੇ ਵੱਧ ਤੋਂ ਵੱਧ 47 ਸਾਲ ਤੱਕ ਦੀ ਹੋਵੇਗੀ ਅਤੇ ਕਿਸੇ ਤਰ੍ਹਾਂ ਦੀ ਵੀ ਔਰਤ, ਯਾਨੀ ਕਿ ਵਿਧਵਾ ਜਾਂ ਤਲਾਕਸ਼ੁਦਾ ਔਰਤਾਂ ਦੇ ਲਈ ਉਮਰ ਸੀਮਾ ਜੋ ਰੱਖੀ ਗਈ ਹੈ, ਉਹ ਵੱਧ ਤੋਂ ਵੱਧ 40 ਸਾਲ ਤੱਕ ਦੀ ਹੋਣੀ ਜ਼ਰੂਰੀ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ Application Form ਦੇ ਨਾਲ ਜੋ ਤੁਸੀਂ ਦਸਤਾਵੇਜ਼ ਨੱਥੀ ਕਰਨੇ ਨੇ, ਉਹ ਇਸ ਪ੍ਰਕਾਰ ਨੇ। ਉਮਰ ਸੰਬੰਧੀ ਦਸਤਾਵੇਜ਼ ਜੋ ਨੱਥੀ ਕਰਨੇ ਨੇ, ਉਹ ਜਨਮ ਸਰਟੀਫਿਕੇਟ ਹੋਣਾ ਚਾਹੀਦਾ ਹੈ ਜਾਂ ਫਿਰ ਪੈਨ ਕਾਰਡ ਜਾਂ ਡਰਾਈਵਿੰਗ ਲਾਇਸੈਂਸ ਜਾਂ ਵੋਟਰ ਕਾਰਡ, ID card ਜਾਂ ਫਿਰ ਪਾਸਪੋਰਟ। ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਕੋਈ ਵੀ ਦੋ ਚੀਜ਼ਾਂ ਦੀ ਫੋਟੋਕਾਪੀ Application Form ਦੇ ਨਾਲ ਨੱਥੀ ਕਰਨੀ ਜ਼ਰੂਰੀ ਹੈ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਰਿਹਾਇਸ਼ ਸੰਬੰਧੀ ਦਸਤਾਵੇਜ਼। ਇਸ ਦੇ ਵਿੱਚ ਰਿਹਾਇਸ਼ੀ ਸਰਟੀਫਿਕੇਟ ਯਾਨੀ ਕਿ ਰੈਜ਼ੀਡੈਂਸ ਸਰਟੀਫਿਕੇਟ ਜਾਂ ਵੋਟਰ ਕਾਰਡ ਜਾਂ ਪਾਸਪੋਰਟ ਅਤੇ ਜਾਂ ਡਰਾਈਵਿੰਗ ਲਾਇਸੈਂਸ, ਇਹਨਾਂ ਸਾਰੀਆਂ ਚੀਜ਼ਾਂ ਵਿੱਚੋਂ ਕੋਈ ਇੱਕ ਚੀਜ਼ ਦੀ ਫੋਟੋਕਾਪੀ ਨਾਲ ਲਗਾਉਣੀ ਜ਼ਰੂਰੀ ਹੈ। ਇਸ ਤੋਂ ਬਾਅਦ ਆ ਗਿਆ ਵਿੱਦਿਅਕ ਯੋਗਤਾ ਸੰਬੰਧੀ ਦਸਤਾਵੇਜ਼, ਯਾਨੀ ਕਿ ਤੁਹਾਡੀ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਸਰਟੀਫਿਕੇਟ। ਦੋਸਤੋ, ਜਿਵੇਂ ਕਿ ਮੈਂ ਦੱਸਿਆ ਸੀ, ਸੀਵਰਮੈਨ ਅਤੇ ਸਫਾਈ ਸੇਵਕ ਲਈ ਕੋਈ ਵੀ ਯੋਗਤਾ ਨਹੀਂ ਰੱਖੀ ਗਈ ਹੈ ਅਤੇ ਬਾਕੀ ਦੀ ਅਸਾਮੀ ਯਾਨੀ ਕਿ ਮਾਲੀ, ਗਾਰਡਨ ਬੇਲਦਾਰ ਜਾਂ ਫਿਟਰ ਕੁਲੀ ਲਈ ਜਾਂ ਰੋਡ ਬੇਲਦਾਰ ਲਈ ਘੱਟੋ ਘੱਟ 8ਵੀਂ ਪਾਸ, ਆਪਣੇ ਸਰਟੀਫਿਕੇਟ 8ਵੀਂ ਪਾਸ ਦਾ Punjabi ਵਿਸ਼ੇ ਦੇ ਨਾਲ ਪਾਸ ਕੀਤੀ ਹੋਈ 8ਵੀਂ ਦਾ ਸਰਟੀਫਿਕੇਟ ਨਾਲ ਲਗਾਉਣਾ ਜ਼ਰੂਰੀ ਹੈ, ਮਤਲਬ ਕਿ ਉਹਦੀ ਫੋਟੋਕਾਪੀ ਨਾਲ ਲਗਾ ਦਿਓ। ਜੇਕਰ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈ ਸਰਕਾਰੀ ਜਾਂ ਅਰਧ ਸਰਕਾਰੀ ਵਿਭਾਗ ਦਾ, ਤਾਂ ਤੁਸੀਂ ਉਸ ਦੀ ਵੀ ਫੋਟੋਕਾਪੀ ਨਾਲ ਲਗਾ ਸਕਦੇ ਹੋ। ਇਸ ਤੋਂ ਬਾਅਦ ਆਪਣੀ ਕੈਟਾਗਰੀ ਸਰਟੀਫਿਕੇਟ, ਤੁਸੀਂ ਕੈਟਾਗਰੀ ਸਰਟੀਫਿਕੇਟ ਦੀ ਫੋਟੋਕਾਪੀ ਵੀ ਨਾਲ ਲਗਾਉਣੀ ਜ਼ਰੂਰੀ ਹੈ। ਜਿਵੇਂ ਕਿ ਤੁਸੀਂ SC BC ਹੋ ਤੇ ਉਸਦੀ SC BC certificate ਦੀ ਤੁਸੀਂ ਫੋਟੋਕਾਪੀ ਨਾਲ ਲਗਾ ਦਿਓ। ਜੋ ਵੀ ਫੋਟੋਕਾਪੀਜ਼ ਤੁਸੀਂ ਐਪਲੀਕੇਸ਼ਨ ਦੇ ਨਾਲ ਲਗਾਓਗੇ, ਉਹ ਫੋਟੋਕਾਪੀਜ਼ ਦੇ ਉੱਤੇ ਤੁਸੀਂ ਆਪਣੇ ਸਾਈਨ ਕਰ ਦਿਓ, ਯਾਨੀ ਕਿ ਸੈਲਫ ਅਟੈਸਟਡ ਕਰ ਦਿਓ। ਇਹ ਬਹੁਤ ਜ਼ਰੂਰੀ ਹੈ। ਤੁਸੀਂ ਜੋ ਵੀ ਫੋਟੋਕਾਪੀਜ਼ ਕਰੋਗੇ, ਉਹਨੂੰ ਸੈਲਫ ਅਟੈਸਟਡ ਕਰਨਾ ਬਹੁਤ ਜ਼ਰੂਰੀ ਹੈ। ਸੋ ਇਸ ਕਰਕੇ ਤੁਸੀਂ ਹਰ ਫੋਟੋਕਾਪੀ ਦੇ ਉੱਪਰ ਆਪਣੇ ਸਿਗਨੇਚਰ ਕਰ ਦਿਓ ਜਾਂ ਸਾਈਨ ਕਰ ਦਿਓ। ਇਸ ਤੋਂ ਬਾਅਦ ਆ ਗਈ ਜੀ ਅਪਲਾਈ ਕਰਨ ਦੀ ਫੀਸ। ਜਨਰਲ ਕੈਟਾਗਰੀ ਨੂੰ 200 ਰੁਪਏ ਫੀਸ ਹੋਵੇਗੀ ਅਤੇ SC, ST, ex serviceman, handicap, sports person, general EWS, ex serviceman ਅਤੇ ਫਰੀਡਮ ਫਾਈਟਰ ਲਈ ਘੱਟੋ ਘੱਟ 100 ਰੁਪਏ ਫੀਸ ਹੋਵੇਗੀ। ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਦੀ ਜੋ ਫੀਸ ਹੈ, ਉਹ ਕਿਵੇਂ ਭਰਨੀ ਹੈ। ਇਹ ਜੋ ਇਸ ਸਮੇਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਚਲਾਨ ਵਾਊਚਰ ਨੇ। ਇਹ ਚਲਾਨ ਵਾਊਚਰ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਤੁਸੀਂ ਉੱਥੋਂ ਡਾਊਨਲੋਡ ਕਰਕੇ ਇਸ ਦਾ ਪ੍ਰਿੰਟ ਕਢਵਾ ਸਕਦੇ ਹੋ। ਇਹ ਫੀਸ ਜੋ ਹੈ, ਇਹ ਫੀਸ ਭਰਨ ਦੇ ਲਈ ਹੈ ਅਤੇ ਇਹ ਜੋ ਫੀਸ ਹੈ, ਤੁਸੀਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣੀ ਹੈ ਇਹ ਚਲਾਨ ਫਾਰਮਾਂ ਦੇ ਨਾਲ। ਬੈਂਕ ਵਾਲੇ ਇਹ ਚਲਾਨ ਵਾਊਚਰ ਆਪਣੇ ਕੋਲ ਰੱਖ ਲੈਣਗੇ ਅਤੇ ਤੁਹਾਨੂੰ ਇੱਕ ਰਸੀਦ ਦੇ ਦੇਣਗੇ। ਉਹ ਰਸੀਦ ਤੁਸੀਂ ਸੰਭਾਲ ਕੇ ਰੱਖਣੀ ਹੈ ਅਤੇ ਉਹ ਰਸੀਦ ਵੀ ਤੁਸੀਂ ਐਪਲੀਕੇਸ਼ਨ ਫਾਰਮ ਦੇ ਨਾਲ ਲਗਾਉਣੀ ਹੈ। ਅਸਲ ਰਸੀਦ ਜੋ ਹੋਵੇਗੀ, ਉਹ ਤੁਸੀਂ ਐਪਲੀਕੇਸ਼ਨ ਫਾਰਮ ਦੇ ਨਾਲ ਲਗਾਉਣੀ ਹੈ ਅਤੇ ਉਸ ਦੀ ਇੱਕ ਫੋਟੋਕਾਪੀ ਕਰਵਾ ਕੇ ਤੁਸੀਂ ਆਪਣੇ ਕੋਲ ਰੱਖ ਲਿਓ, ਕਿਉਂਕਿ ਉਹ ਫਿਊਚਰ ਦੇ ਵਿੱਚ ਤੁਹਾਡੇ ਕੰਮ ਆਵੇਗੀ। ਜਦੋਂ ਤੁਹਾਨੂੰ ਬੁਲਾਉਣਗੇ ਦਫ਼ਤਰ ਦੇ ਵਿੱਚ ਇੰਟਰਵਿਊ ਦੇ ਲਈ, ਡਾਕੂਮੈਂਟ ਵੈਰੀਫਿਕੇਸ਼ਨ ਦੇ ਲਈ, ਉਦੋਂ ਤੁਹਾਡੇ ਬਹੁਤ ਕੰਮ ਆਵੇਗੀ ਉਹ ਰਸੀਦ। ਇਸ ਕਰਕੇ ਉਸ ਰਸੀਦ ਦੀ ਫੋਟੋਕਾਪੀ ਕਰਵਾ ਕੇ ਆਪਣੇ ਕੋਲ ਰੱਖ ਲਿਓ। ਇਹ ਰਸੀਦ ਤੋਂ ਬਿਨਾਂ ਐਪਲੀਕੇਸ਼ਨ ਫਾਰਮ ਨੂੰ ਰੱਦ ਮੰਨਿਆ ਜਾਵੇਗਾ। ਮਤਲਬ ਇਹ ਰਸੀਦ ਤੋਂ ਬਿਨਾਂ ਅਗਰ ਤੁਸੀਂ ਐਪਲੀਕੇਸ਼ਨ ਫਾਰਮ ਜਮ੍ਹਾਂ ਕਰਵਾਉਂਦੇ ਹੋ, ਤਾਂ ਤੁਹਾਡੀ ਉਹ ਐਪਲੀਕੇਸ਼ਨ ਰੱਦ ਹੋ ਜਾਵੇਗੀ ਅਤੇ ਮੰਨਣਯੋਗ ਨਹੀਂ ਹੋਵੇਗੀ। ਸੋ ਇਸ ਕਰਕੇ ਐਪਲੀਕੇਸ਼ਨ ਫਾਰਮ ਦੇ ਨਾਲ ਤੁਸੀਂ ਇਸ ਰਸੀਦ ਦੀ ਅਸਲ ਕਾਪੀ ਹੈ ਜੋ, ਉਹ ਨਾਲ ਜ਼ਰੂਰ ਲਗਾ ਦਿਓ। ਆਪਣੀ ਫੋਟੋਕਾਪੀਆਂ ਦੇ ਨਾਲ ਇਹ ਰਸੀਦ ਵੀ ਲਗਾਉਣੀ ਜ਼ਰੂਰੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਦਾ ਐਪਲੀਕੇਸ਼ਨ ਫਾਰਮ ਕਿੱਦਾਂ ਦਾ ਹੋਵੇਗਾ ਅਤੇ ਕਿੱਥੋਂ ਮਿਲੇਗਾ ਤੁਹਾਨੂੰ ਅਤੇ ਉਸ ਨੂੰ ਕਿਵੇਂ ਭਰਨਾ ਹੈ। ਇਹ ਜੋ ਇਸ ਸਮੇਂ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਇਸ ਭਰਤੀ ਦਾ ਐਪਲੀਕੇਸ਼ਨ ਫਾਰਮ ਹੈ ਅਤੇ ਇਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਤੁਸੀਂ ਉੱਥੋਂ ਡਾਊਨਲੋਡ ਕਰਕੇ ਪ੍ਰਿੰਟ ਕਢਵਾ ਸਕਦੇ ਹੋ ਅਤੇ ਐਪਲੀਕੇਸ਼ਨ ਫਾਰਮ ਭਰ ਸਕਦੇ ਹੋ। ਐਪਲੀਕੇਸ਼ਨ ਫਾਰਮ ਪੂਰੇ ਧਿਆਨ ਦੇ ਨਾਲ ਭਰਨਾ ਹੈ, ਕੋਈ ਵੀ ਗਲਤੀ ਨਹੀਂ ਕਰਨੀ, ਕਿਉਂਕਿ ਗਲਤ ਭਰਿਆ ਹੋਇਆ ਐਪਲੀਕੇਸ਼ਨ ਫਾਰਮ ਵੀ ਮੰਨਣਯੋਗ ਨਹੀਂ ਹੋਵੇਗਾ। ਐਪਲੀਕੇਸ਼ਨ ਫਾਰਮ ਦੇ ਉੱਪਰ ਤੁਸੀਂ ਆਪਣੀ ਇੱਕ ਫੋਟੋ ਲਗਾ ਦੇਣੀ ਹੈ ਅਤੇ ਫੋਟੋ ਦੇ ਉੱਪਰ ਵੀ ਤੁਸੀਂ ਆਪਣੇ ਫੇਸ ਦੇ ਉੱਪਰ ਨਹੀਂ, ਮੂੰਹ ਦੇ ਉੱਪਰ ਸਾਈਨ ਨਹੀਂ ਕਰਨੇ। ਆਪਣੀ ਫੇਸ ਤੋਂ ਨੀਚੇ ਨੀਚੇ ਅੱਧੇ ਸਾਈਨ ਤੁਹਾਡੇ ਫੋਟੋ ਦੇ ਉੱਤੇ ਹੋਣੇ ਚਾਹੀਦੇ ਨੇ, ਅੱਧੇ ਫਾਰਮ ਦੇ ਉੱਤੇ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਤੁਸੀਂ ਆਪਣੇ ਤਸਦੀਕਸ਼ੁਦਾ ਕਰ ਦਿਓ, ਆਪਣੀ ਫੋਟੋ ਨੂੰ ਤਸਦੀਕ ਕਰ ਦਿਓ ਅਤੇ ਫੋਟੋ ਚਿਪਕਾ ਦਿਓ। ਅਤੇ ਇਸ ਤੋਂ ਬਾਅਦ ਤੁਸੀਂ ਆਪਣੀ ਸਾਰੀ ਜਾਣਕਾਰੀ ਭਰ ਦਿਓ, ਕੈਟਾਗਰੀ ਭਰ ਦਿਓ। ਆਪਣੀ ਕੈਟਾਗਰੀ ਦਾ ਕੋਡ ਜੋ ਹੈ, ਉਹ ਤੁਹਾਨੂੰ ਮੈਂ ਇਸ ਤੋਂ ਬਾਅਦ ਦਿਖਾ ਦਿੰਦਾ ਸਕਰੀਨ ਦੇ ਉੱਪਰ ਕਿ ਕੈਟਾਗਰੀ ਦੇ ਕੋਡ ਕਿਹੜੇ-ਕਿਹੜੇ ਨੇ। ਜੋ ਤੁਹਾਡੀ ਕੈਟਾਗਰੀ ਹੋਵੇਗੀ, ਕੈਟਾਗਰੀ ਦੇ ਕੋਡ ਦੇ ਵਿੱਚ ਤੁਸੀਂ ਉਹ ਆਪਣੀ ਕੈਟਾਗਰੀ ਦਾ ਕੋਡ ਭਰ ਸਕਦੇ ਹੋ। ਯਾਨੀ ਕਿ ਤੁਹਾਡੀ ਜਿਹੜੀ ਵੀ SC ਜਾਂ BC ਜਾਂ SC, ST ਕੋਈ ਵੀ ਕੈਟਾਗਰੀ ਹੈ ਤੁਹਾਡੀ, ਤੁਸੀਂ ਉਸ ਦਾ ਕੋਡ ਦੇਖ ਕੇ ਤੁਸੀਂ ਉਹ ਭਰ ਸਕਦੇ ਹੋ। ਉਹ ਕੋਡ ਦੀ ਜੋ ਲਿਸਟ ਹੈ, ਕੈਟਾਗਰੀ ਕੋਡ ਦੀ ਜੋ ਲਿਸਟ ਹੈ, ਉਹ ਵੀ ਤੁਹਾਨੂੰ ਇਸੇ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗੀ। ਜਦੋਂ ਵੀ ਤੁਸੀਂ ਇਹ ਐਪਲੀਕੇਸ਼ਨ ਫਾਰਮ ਨੂੰ ਜਮ੍ਹਾਂ ਕਰਵਾਉਣਾ ਹੈ, ਉਸ ਸਮੇਂ ਤੁਹਾਡੇ ਕੋਲ ਫੋਟੋਕਾਪੀਆਂ ਤਾਂ ਚਲੋ ਤੁਸੀਂ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਲਗਾ ਹੀ ਦੇਵੋਗੇ ਅਤੇ ਜੋ ਜੋ ਡਾਕੂਮੈਂਟਸ ਦੀ ਤੁਸੀਂ ਫੋਟੋਕਾਪੀਆਂ ਨਾਲ ਲਗਾਈਆਂ ਨੇ, ਉਹਨਾਂ ਦੇ ਓਰੀਜਨਲ ਸਰਟੀਫਿਕੇਟਸ ਵੀ ਤੁਸੀਂ ਨਾਲ ਲੈ ਕੇ ਜਾਣੇ ਨੇ ਜਿਸ ਦਿਨ ਤੁਸੀਂ ਇਹ ਐਪਲੀਕੇਸ਼ਨ ਫਾਰਮ ਜਮ੍ਹਾਂ ਕਰਵਾ ਕੇ ਆਓਗੇ, ਕਿਉਂਕਿ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਉਸੇ ਦਿਨ ਹੀ ਹੋ ਜਾਵੇਗੀ। ਇਹ ਨੇ ਜੀ ਕੈਟਾਗਰੀ ਕੋਡ ਜਿਹੜੇ ਤੁਸੀਂ ਐਪਲੀਕੇਸ਼ਨ ਫਾਰਮ ਦੇ ਵਿੱਚ ਭਰਨਾ ਹੈ। ਜਿਹੜਾ ਕੈਟਾਗਰੀ ਕੋਡ, ਇਹ ਉਹ ਕੈਟਾਗਰੀ ਕੋਡ ਨੇ। ਜਿਹੜੀ ਵੀ ਤੁਹਾਡੀ ਕੈਟਾਗਰੀ ਹੈ, ਜਿਵੇਂ ਕਿ ਐਸਸੀ ਕੈਟਾਗਰੀ ਹੈ ਤਾਂ ਤੁਸੀਂ ਕੈਟਾਗਰੀ ਕੋਡ ਦੇ ਵਿੱਚ 501 ਭਰਨਾ ਹੈ। ਜੇ ਤੁਸੀਂ ਐਸਸੀ ਫੀਮੇਲ ਹੋ ਤਾਂ ਤੁਸੀਂ 502 ਭਰਨਾ ਹੈ। ਜੇ ਬੀਸੀ ਹੋ ਤਾਂ 503, ਜੇ ਬੀਸੀ ਫੀਮੇਲ ਹੋ ਤਾਂ 504। ਇੱਦਾਂ ਇੱਦਾਂ ਤੁਸੀਂ ਆਪਣੀ ਕੈਟਾਗਰੀ ਦੇਖ ਕੇ ਉਸ ਕੈਟਾਗਰੀ ਕੋਡ ਨੂੰ ਭਰ ਦਿਓ। ਇਸ ਭਰਤੀ ਦੀ ਜੋ ਆਖਰੀ ਮਿਤੀ ਹੈ, ਉਹ 27 ਫਰਵਰੀ 2026 ਹੈ, ਯਾਨੀ ਕਿ 27 ਫਰਵਰੀ 2026 ਸ਼ਾਮ 5 ਵਜੇ ਤੱਕ ਹੀ ਤੁਹਾਡੀ ਐਪਲੀਕੇਸ਼ਨਾਂ ਜਮ੍ਹਾਂ ਹੋਣਗੀਆਂ। ਅਤੇ ਜਮ੍ਹਾਂ ਕਰਾਉਣੀਆਂ ਕਿੱਥੇ ਨੇ, ਉਹ ਤੁਸੀਂ ਦੇਖ ਲਵੋ। ਚਾਰ ਜਗ੍ਹਾ ਤੇ ਜਮ੍ਹਾਂ ਹੋ ਸਕਦੀਆਂ ਨੇ। ਚਾਰ ਜਗ੍ਹਾ ਤੋਂ ਕਿਸੇ ਵੀ ਜਗ੍ਹਾ ਤੇ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। nagar nigam jalandhar ਦੇ ਮੁੱਖ ਦਫ਼ਤਰ ਨੇੜੇ ਕੰਪਨੀ ਬਾਗ ਦੀ ਬੇਸਮੈਂਟ ਦੇ ਵਿੱਚ ਸਥਿਤ CFC centre, ਇੱਥੇ ਜਾ ਕੇ ਤੁਸੀਂ ਖੁਦ ਆਪਣੀ ਐਪਲੀਕੇਸ਼ਨ ਜਮ੍ਹਾਂ ਕਰਵਾ ਸਕਦੇ ਹੋ। ਜਾਂ ਦੂਸਰੇ ਨੰਬਰ ਤੇ ਆ ਗਈ nagar nigam jalandhar ਦੇ ਦਫ਼ਤਰ, ਜ਼ੋਨ ਨੰਬਰ 4, ਬਸਤੀ ਸ਼ੇਖ, ਨੇੜੇ ਬਬਰੀਕ ਚੌਂਕ। ਜੇ ਤੁਸੀਂ ਇੱਥੇ ਤੁਹਾਨੂੰ ਨੇੜੇ ਲੱਗਦਾ ਹੈ ਤਾਂ ਤੁਸੀਂ ਇੱਥੇ ਵੀ ਜਮ੍ਹਾਂ ਕਰਵਾ ਸਕਦੇ ਹੋ। nagar nigam jalandhar ਦੇ ਦਫ਼ਤਰ, ਗੜ੍ਹਾ ਜ਼ੋਨ, ਨੇੜੇ ਪਾਣੀ ਵਾਲੀ ਟੈਂਕੀ, ਇੱਥੇ ਵੀ ਜਮ੍ਹਾਂ ਕਰਵਾ ਸਕਦੇ ਹੋ। ਅਤੇ nagar nigam jalandhar ਦੇ ਦਫ਼ਤਰ, ਦਾਦਾ ਕਲੋਨੀ ਜ਼ੋਨ, ਨੇੜੇ ਸੋਢਲ ਮੰਦਰ, ਬੈਕ ਸਾਈਡ ਫਾਇਰ ਬ੍ਰਿਗੇਡ ਦਫ਼ਤਰ, ਇੱਥੇ ਵੀ ਜਮ੍ਹਾਂ ਕਰਵਾ ਸਕਦੇ ਹੋ। ਮਤਲਬ ਕਿ ਇਹਨਾਂ ਚਾਰਾਂ ਜਗ੍ਹਾ ਦੇ ਵਿੱਚੋਂ ਜਿਹੜੀ ਵੀ ਜਗ੍ਹਾ ਤੁਹਾਨੂੰ ਨੇੜੇ ਲੱਗਦੀ ਹੈ, ਤੁਸੀਂ ਉੱਥੇ ਜਾ ਕੇ ਖੁਦ ਜਮ੍ਹਾਂ ਕਰਵਾ ਸਕਦੇ ਹੋ। ਬਸ ਤੁਸੀਂ ਆਖਰੀ ਮਿਤੀ ਦਾ ਧਿਆਨ ਰੱਖਣਾ ਹੈ ਕਿ 27 ਫਰਵਰੀ 2026 ਸ਼ਾਮ 5 ਵਜੇ ਤੱਕ ਹੀ ਐਪਲੀਕੇਸ਼ਨਾਂ ਜਮ੍ਹਾਂ ਹੋਣੀਆਂ ਨੇ। ਤਾਂ ਤੁਸੀਂ ਇਹ ਮਿਤੀ ਤੋਂ ਪਹਿਲਾਂ ਪਹਿਲਾਂ ਆਪਣੇ ਐਪਲੀਕੇਸ਼ਨਾਂ ਜਮ੍ਹਾਂ ਕਰਵਾ ਕੇ ਆ ਸਕਦੇ ਹੋ। ਇਸ ਤੋਂ ਬਾਅਦ ਜਮ੍ਹਾਂ ਹੋਈਆਂ ਵੀ ਐਪਲੀਕੇਸ਼ਨਾਂ ਨੂੰ ਨਹੀਂ ਮੰਨਿਆ ਜਾਵੇਗਾ। ਜੀ, ਇਹ ਸੀ ਸਾਰੀ ਜਾਣਕਾਰੀ nagar nigam jalandhar ਭਰਤੀ 2026 ਵਿੱਚ ਨਿਕਲੀਆਂ 1196 ਪੋਸਟਾਂ ਬਾਰੇ। ਵੀਡੀਓ ਦੇ ਵਿੱਚ ਦੱਸੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ
ਤਾਂ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਅਪਡੇਟ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।